ਆਦਰੀ ਵੀਡੀਓ ਵਿੱਚ ਪਾ ਦੋ ਗਾਮਾ ਸੇ ਲੈ ਲੈ ਕੇ ਆਂ ਜੀ ਇੱਕ ਜਰਸੀ ਆ ਬਈ ਥੋੜੇ ਕਿ ਦਿਨਾਂ ਦੀ ਕਰਮ ਵਾਲੀ ਕੱਚੀ ਆ ਇੱਕ ਬਾਈ ਕੋਲੇ ਟੋਕੜ ਗੱਬਣ ਵੜਾ ਬਾਈ ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲੋ ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲੋ ਤਾਂ ਕਿ ਹਰ ਇੱਕ ਔਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ ਤੇ ਜਿਸ ਪਿੰਡ ਜੋ ਬਈ ਵੀਡੀਓ ਬਣਾ ਰਹੇ ਆ ਪਿੰਡ ਨਾਣੇਵਾਲ ਜ਼ਿਲ੍ਹਾ ਬਰਨਾਲਾ ਤਹਿਸੀਲ ਤਪਾ ਬਾਈ ਨੇੜੇ ਪਿੰਡ ਆ ਜਿਹੜਾ ਪਧੌੜ ਰਹਿ ਜਾਂਦਾ ਤੇ ਸੈਨਾ ਪਿੰਡ ਵੀ ਨੇੜੇ ਹੀ ਰਹਿ ਜਾਂਦਾਗਾ ਆਓ ਪੁੱਛ ਲੈਨੇ ਆ ਬਾਈ ਤੋਂ ਡੀਲ ਭਾਈ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਹੋ ਠੀਕ ਹੋ ਮਾ ਜੀ ਠੀਕ ਹੈ ਜੀ ਨਾਮ ਤੇ ਮੋਬਾਈਲ ਨੰਬਰ ਹੋ ਨਾ ਘੋਰਾ ਸਿੰਘ ਜੀ ਮੋਬਾਈਲ ਨੰਬਰ 98727999 9872796931 ਬਾਈ ਜਿਹੜੀ ਜਰਸੀ ਵੜ ਦੇ ਨੇ ਕਿਹੜਾ ਸੁਆ ਸੁਹੰਦਿਆ ਇਹ ਦੂਜਾ ਸੁਆ ਸੁਹੰਦਿਆ ਜੀ ਇੱਕ ਬੇਨਤੀ ਐ ਜੀ ਵੀ ਫੋਨ ਲਾਵੇ ਲੈਣ ਵਾਲੇ ਠੀਕ ਆ ਰੇਟ ਆਪਾਂ ਪੱਕੇ ਜੀ ਪਾਵਾਂਗੇ ਵੀ ਚੱਲ ਆਇਆ ਕਰਨ ਵਾਲਾ ਕੋਈ ਖੁਸ਼ੀ ਪੰਪੂਨ ਲਾਵੇ ਕਿਹਨੂੰ ਚੰਗਾ ਲੱਗਿਆ ਉਹ ਫੋਨ ਭਾਂਦੇ ਲਾਵੇ ਠੀਕ ਹੈ ਭਾਈ ਬੀਤੇ ਆ ਵੀ ਬੇਫਾਲ ਤੂੰ ਖੁਸ਼ੀ ਲਾਵੇ ਰੇਟ ਆਪਣੇ ਪੱਕੇ ਜੇ ਹੋਣਗੇ ਹਮ ਜਲਸੀ ਦੂਜੇ ਸੋਇਆ ਰੇਟ ਬਾਈ ਕਹਿੰਦਾ ਜਿਹੜੇ ਕਰੂੰਗਾ ਪੱਕੇ ਲੈਣ ਦੇ ਨਾਲੇ ਰੇਟ ਹੋਣਗੇ ਕਟਾਉਣ ਵਧਾਉਣ ਵਾਲੇ ਚੱਕਰਾਂ ਚ ਪੈਣਾ ਹੀ ਨਹੀਂ ਹਾਂ ਵੀ ਕਿਨੂੰ ਚੰਗਾ ਲਾਦਾ ਉਹੀ ਫੋਨ ਲਾਵੇ ਭਾਂਦੇ ਨਾਲ ਲਾਵੇ ਕੋਈ ਨਹੀਂ ਭਾਈ ਠੀਕ ਹੈ ਤੇ ਲੇ ਲੇਵਾ ਦੇ ਕੁੱਟੇ ਲਾ ਦੇਖੋ ਕਿੰਨੇ ਦਿਨ ਲੂ ਇਹ ਤੇ ਜੀ ਹਜੇ 15 ਤਰੀਕ ਤੋਂ ਦਿਨ ਪੂਰੇ ਆ ਅੱਜ ਹੋ ਗਈ 8 ਹਾਂ 8 ਹੋ ਗਈ 7 ਦਿਨ ਪਇਆ 7 ਦਿਨ ਪਇਆ ਪਹਿਲੇ ਸੂਏ ਦਾ 16 ਲੀਟਰ ਦਾ ਰਕਟ ਇਹਦਾ ਤੇ ਥਣ ਬਹੁਤ ਚੰਗਾ ਹੈ ਹਾਂ ਥਣ ਬਹੁਤ ਚੰਗਾ ਗੁਲਾਬੀ ਥਣ ਕ ਜਲਸੀ ਆ ਪੰਜਾਬ ਵਾਲੀ ਕਰੋ ਜਲਸੀ ਪੰਜਾਬ ਵਾਲੀ ਹੂੰ ਬੋਲਦੇ ਬਈ ਤੋਰਦੇ ਬਰੀਟ ਇੱਕ ਨੰਬਰ ਫੁੱਲ ਫੈਂਟ ਹੋਊਗੀ ਗਰਮੀ ਘਟ ਮੰਨੂਗੀ 16 ਲੀਟਰ ਦੁੱਧ ਦੇ ਪਹਿਲੇ ਸੂਏ ਕੱਢਿਆ ਵਜਿਹਦਾ 16 ਲੀਟਰ ਦਾ ਹਾਂਜੀ ਹੂੰ ਕੁਆਲਿਟੀ ਚੰਗੀ ਐ ਨਾ ਹਾਂਜੀ ਠੰਡੀ ਸੀਲ ਆ ਦੂਜਾ ਸੂਆ ਠੀਕ ਆ ਬਾਈ ਹਾਂ ਤੇ ਕੀ ਮੋਲੇ ਦਾ ਬਈ ਫਿਰ ਜਾ ਅੱਜ ਮੋਲੇ ਦਾ ਹੂੰ 65 ਆ ਵਾਟ ਦੀ ਦੇਵਾਂਗੇ ਬਸ 65000 ਰੁਪਿਆ ਮੋਲੇ ਦਾ 8000 ਦੀ ਬਾਈ ਕਹਿੰਦਾ ਵੜ ਦੇ ਦੇ ਦੇਾਂਗੇ ਹਾਂ ਲੈਣ ਦੇਣ ਵਾਲਾ ਰੇਟ ਹੋਊਗਾ ਬਾਈ ਕਹਿੰਦਾ ਘਟਾਉਣ ਵਧਾਉਣ ਵਾਲੇ ਚੱਕਰਾਂ 'ਚ ਨਹੀਂ ਪੈਣਾ ਠੀਕ ਹੈ ਕਿ ਨਹੀਂ ਮੁੱਲ ਜਿਵੇਂ ਜਾਇਜ਼ ਆ ਛੋੜ ਛੱਪਾ ਹੋ ਜੂ ਹਨਾ ਹਾਂ ਛੋੜ ਛੱਪਾ ਕਰ ਦੇ ਕੋਈ ਚੱਕਰ ਨਹੀਂ ਬਾਈ ਠੀਕ ਆ ਮੂਹਰੋ ਲੈਵਾ ਦਸਾਂ ਨੇ ਮੂਹਰੋ ਲੈਵਾ ਬਹੁਤਾ ਨਾੜਾ ਨੂੜਾ ਫੁੱਲਾ ਲੈ ਚਾਰੇ ਥਾਂ ਨਿਕਲ ਆ ਤਾਂ ਪਰ 7 ਦਿਨਾਂ 'ਚ ਬਹੁਤ ਬਣ ਜਾਣਾ ਨੇ ਹਾਂ 7 ਦਿਨਾਂ ਦਾ ਪੰਡਾਲ ਆ ਬਾਕੀ ਆਏ ਨਹੀਂ ਕੋਈ ਖੱਟਰ ਨਹੀਂ ਪੂਰੀ ਠੰਡੀ ਸੀਲ ਆ ਲੈ ਕੋਈ ਵਾਸਤਾ ਨਹੀਂ ਕੀ ਬਾਤ ਆ ਬਾਈ ਅੱਗੇ 2 ਨੰਬਰ ਇਹ 4.5 ਮਹੀਨਾ ਦੀ ਗੱਬਣਾ ਜੀ ਚੈੱਕ ਪਾਸ ਚੈੱਕ ਪਾਸ 10 ਕਿਲੋ ਦੁੱਧ ਆ ਦੇ ਥੱਲੇ 10 ਕਿਲੋ ਦੁੱਧ ਥੋੜੇ ਸੀਦੇ ਥੱਲੇ 12 13 ਕਿਲੋ ਥੋੜਾ ਜਿਹਾ ਮਸ਼ੀਨ ਤੇ ਚਾਹੁੰਦੇ ਸੀ ਤੇ ਹੱਥ ਦਾ ਚਬਾਈ ਦਾ ਫਰਕ ਪੈ ਗਿਆ ਥੋੜਾ ਘਟ ਗਈ ਠੀਕ ਆ ਭਾਈ ਹਾਂ ਹੁਣ ਆਪਾਂ ਹੱਥ ਹੀ ਚਾਹੁੰਦੇ ਆ ਪਹਿਲਾਂ ਮਸ਼ੀਨ ਤੇ ਸੀ ਠੀਕ ਆ ਥਾਣੇ ਇੱਕ ਨੰਬਰ ਆਣਾ ਥਾਣੇ ਇੱਕ ਨੰਬਰ ਆ ਨਾੜਾ ਨੂੜਾ ਚੰਗੀਆਂ ਹਾਂ ਫੇਸ ਬੜਾ ਚੰਗਾ ਪਹਿਲੇ ਸੂਈ ਦਾ 27 ਲੀਟਰ ਦਾ ਕਟਾ ਜੀ 27 ਲੀਟਰ ਦਾ ਹਾਂ ਜੀ ਪਲੀ ਵੀ ਬਹੁਤ ਹਾਂ ਪਲੀ ਵੀ ਬਹੁਤ ਕੱਦ ਫੁੱਲ ਪਲੀ ਵੀ ਆ ਫੇਸ ਫੁੱਲ ਪੂਰਾ ਚੰਗਾ ਫੁੱਲ ਬਰੀਡ ਆ ਥਾਣ ਬਹੁਤ ਚੰਗਾ ਲੱਗਿਆ ਚਬਾਈ ਬਾਈ ਕਹਿੰਦਾ ਇੱਕ ਨੰਬਰ ਆ ਹਾਂ ਕਵਾਲਿਟੀ ਦੇਖੋ ਬਾਈ ਲਾ ਕੀ ਬਾਤ ਆ ਬਾਈ ਤੇ ਕੀ ਆ ਫਿਰ ਲੈਣ ਦੇਣ ਦਾ ਮੁੱਲ ਇਹਦਾ ਲੈਣ ਦੇਣ ਦਾ ਮੁੱਲ ਆਪਾਂ 60000 58000 ਦੀ ਦੇਵਾਂਗੇ ਬਸ 60000 ਰੁਪਇਆ ਮੁੱਲ 58000 ਦੀ ਬਾਈ ਕਹਿੰਦਾ ਵੜ ਦੇ ਦਾਂਗੇ ਵੜ ਚੰਗੀ ਆ ਕੱਦ ਵਾਲੀ ਵੜ ਐ ਲੱਖ ਤੋਂ ਉੱਤੇ ਵਿਕਣ ਵਾਲੀ ਉਹ ਨਿਗਰ ਆ ਵਧੀਆ ਨਿਗਰ ਪੂਰੀ ਨਿਗਰ ਆਗੀ ਕੋਈ ਐ ਨਹੀਂ ਸਹੀ ਗੱਲ ਆ ਬਾਈ ਪਲੀ ਵੀ ਬਹੁਤ ਹੈ ਰਪਏ ਮਾ ਪੂਰੀ ਪਲੀ ਵਾ ਕੋਈ ਸਿਲਾ ਵੀ ਨਹੀਂ ਹੈ ਜਾਤ ਵਾਲੀ ਆ ਬਾਕੀ ਤਾਜੀ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ ਹੈਗਾ ਬਰੀਟ ਇੱਕ ਨੰਬਰ ਹੂੰ ਹੂੰ ਚਾਰੇ ਥਣ ਲੈਨੇ ਕੜਵੇਂ ਪੂਰੇ ਗੈਰ ਤੇ ਕਲਾ ਕਲਾ ਥਣ ਮੋਲ ਜਮਾ ਜਾ ਜਾ ਹਾਂ ਹਾਂਜੀ ਠੀਕ ਹੈ ਬਾਈ ਨਾਗਸੀ ਭਰਾ ਕੋਲੇ ਦੋ ਦੋਨੀ ਦਿਖਾਤੇ ਕਿਸੇ ਵੀ ਨੂੰ ਦੋਨਾਂ ਚ ਕੋਈ ਵੀ ਪਸੰਦ ਆ ਵੀ ਬਾਈ ਨਾਲ ਕਨੈਕਟ ਕਰ ਲਿਓ ਜੀ ਧੰਨਵਾਦ ਬਾਈ